ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਘੀਏ ਵਾਲੀ ਦਾਲ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੇ ਲੋਕ ਘੀਆ ਖਾਣਾ ਬਿਲਕੁਲ ਨਹੀਂ ਪਸੰਦ ਕਰਦੇ, ਇੱਕ ਵਾਰ ਤੁਸੀਂ ਆਹ ਜਿਹੜੀ ਦਾਲ ਘੀਏ ਵਾਲੀ ਉਹਨਾਂ ਨੂੰ ਬਣਾ ਕੇ ਖਿਲਾਓ, ਉਹ ਜ਼ਰੂਰ ਪਸੰਦ ਕਰਨਗੇ। ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ, ਚੌਲਾਂ ਦੇ ਨਾਲ ਬਹੁਤ ਸਵਾਦ ਲੱਗਦੀ ਹੈ। ਨਾਲ ਤੁਸੀਂ ਇਹਦੇ ਚਟਨੀ ਲੈ ਲਵੋ। ਤੇ ਆਓ ਅਸੀਂ ਦਾਲ ਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਇੱਕ ਛੋਟਾ ਜਿਹਾ ਘੀਆ ਲੈ ਲਵਾਂਗੇ, ਉਹਨੂੰ ਆਪਾਂ ਛੋਟਾ ਛੋਟਾ ਕੱਟ ਲਵਾਂਗੇ ਤੇ ਕੁੱਕਰ ਦੇ ਵਿੱਚ ਪਾ ਦੇਵਾਂਗੇ। ਇੱਧਰ ਅਸੀਂ ਲੈ ਲਵਾਂਗੇ ਇੱਕ ਕੌਲੀ ਛੋਲਿਆਂ ਦੀ ਦਾਲ ਦੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਹੈ ਪਹਿਲਾਂ ਤੋਂ। ਇਹਨੂੰ ਅਸੀਂ ਪਾ ਦੇਵਾਂਗੇ ਕੁੱਕਰ ਦੇ ਵਿੱਚ। ਦਾਲ ਤੇ ਘੀਆ ਪਾ ਦਿੱਤਾ ਹੈ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਨਮਕ ਆਪਣੇ ਸਵਾਦ ਦੇ ਅਨੁਸਾਰ। ਜਿੰਨਾ ਦਾਲ 'ਚ ਨਮਕ ਪੈਣਾ ਹੈ, ਇੱਕ ਜਾਂ ਸਵਾ ਕੁ ਚਮਚ ਪੈਣਾ ਹੈ, ਉਹ ਅਸੀਂ ਪਾ ਦੇਵਾਂਗੇ। ਨਾਲ ਅਸੀਂ ਥੋੜ੍ਹੀ ਜਿਹੀ ਹਲਦੀ ਪਾ ਦੇਵਾਂਗੇ, ਬਿਲਕੁਲ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਹੁਣ ਅਸੀਂ ਪਾਣੀ ਆਪਣੇ ਹਿਸਾਬ ਦੇ ਅਨੁਸਾਰ ਪਾ ਕੇ ਕੁੱਕਰ ਨੂੰ ਕਰ ਦੇਵਾਂਗੇ ਬੰਦ। ਇੱਕ ਵਾਰ ਕੜਛੀ ਫੇਰ ਲੈਂਦੇ ਹਾਂ ਚੰਗੀ ਤਰ੍ਹਾਂ, ਫਿਰ ਕੁੱਕਰ ਨੂੰ ਕਰ ਦੇਵਾਂਗੇ ਬੰਦ। ਚਾਰ ਪੰਜ ਸੀਟੀਆਂ ਆਉਣ ਤੱਕ ਅਸੀਂ ਦਾਲ ਨੂੰ ਪਕਾ ਲਵਾਂਗੇ। ਚਾਰ ਪੰਜ ਸੀਟੀਆਂ ਆਉਣ ਤੋਂ ਬਾਅਦ ਗੈਸ ਨੂੰ ਕਰ ਦੇਵਾਂਗੇ ਬੰਦ। ਹੁਣ ਅਸੀਂ ਤੜਕਾ ਤਿਆਰ ਕਰਾਂਗੇ। ਗੈਸ ਦੇ ਉੱਤੇ ਅਸੀਂ ਫਰਾਈ ਪੈਨ ਰੱਖ ਦਿੱਤਾ ਹੈ, ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਚਮਚ ਪਾ ਦੇਵਾਂਗੇ ਸਾਬਤਾ ਜੀਰਾ। ਨਾਲ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਸੁੱਕੀਆਂ ਲਾਲ ਮਿਰਚਾਂ ਤੇ ਕੱਦੂਕਸ ਕੀਤਾ ਹੋਇਆ ਅਸੀਂ ਲਸਣ ਪਾ ਦੇਵਾਂਗੇ। ਲਸਣ ਨੂੰ ਅਸੀਂ ਜਾਂ ਚੋਪਰ ਦੇ ਵਿੱਚ ਚੌਪ ਕਰ ਲਵਾਂਗੇ। ਜਿਹੜੀ ਇਹ ਘੀਏ ਵਾਲੀ ਦਾਲ ਹੈ, ਲਸਣ ਦਾ ਤੜਕਾ ਇਹਨੂੰ ਜਦੋਂ ਅਸੀਂ ਲਾਉਂਦੇ ਹਾਂ ਤਾਂ ਬਹੁਤ ਜ਼ਿਆਦਾ ਖੁਸ਼ਬੂ ਵੀ ਆਉਂਦੀ ਦਾਲ ਦੇ ਵਿੱਚੋਂ ਤੇ ਦਾਲ ਸਵਾਦ ਵੀ ਬਹੁਤ ਬਣਦੀ ਹੈ। ਲਸਣ ਭੁੱਜ ਕੇ ਜਦੋਂ ਲਾਲ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਦੋ ਪਿਆਜ਼ ਪਾਵਾਂਗੇ, ਬਿਲਕੁਲ ਬਰੀਕ ਬਰੀਕ ਕੱਟੇ ਹੋਏ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਲਾਲ ਹੋਣ ਤੱਕ ਪਕਾਵਾਂਗੇ। ਉਨੀ ਦੇਰ ਤੱਕ ਜਿਹੜੇ ਮਸਾਲੇ ਇਹਦੇ ਵਿੱਚ ਪਾਣੇ ਆ, ਅਸੀਂ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਇਹ ਅਸੀਂ ਲੈ ਲਵਾਂਗੇ ਜੀਰਾ ਪੀਸਿਆ ਹੋਇਆ ਅੱਧਾ ਚਮਚ, ਇੱਕ ਚਮਚ ਸੁੱਕਾ ਧਨੀਆ ਲਵਾਂਗੇ ਪੀਸਿਆ ਹੋਇਆ, ਇੱਕ ਚਮਚ ਅਸੀਂ ਲੈ ਲਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਅੱਧਾ ਚਮਚ ਲਾਲ ਮਿਰਚ ਤੇ ਹਲਦੀ ਲੈ ਲਵਾਂਗੇ ਥੋੜ੍ਹੀ ਜਿਹੀ। ਨਾਲ ਅਸੀਂ ਲਵਾਂਗੇ ਕਸੂਰੀ ਮੇਥੀ ਦਾ ਇੱਕ ਚਮਚ। ਇਹ ਆਪਾਂ ਲੈ ਲੈਣਾ ਚਾਰ ਪੰਜ ਮਸਾਲੇ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਇੱਦਾਂ ਜਦੋਂ ਅਸੀਂ ਮਸਾਲੇ ਸਬਜ਼ੀ ਵਿੱਚ ਪਾਉਂਦੇ ਹਾਂ, ਇੱਕ ਤਾਂ ਜਿਹੜਾ ਕਲਰ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ ਤੇ ਉੱਪਰੋਂ ਸਬਜ਼ੀ ਜਿਹੜੀ ਸਵਾਦ ਬਹੁਤ ਬਣ ਕੇ ਤਿਆਰ ਹੁੰਦੀ ਹੈ। ਇੱਦਾਂ ਕਰਨ ਦੇ ਨਾਲ ਮਸਾਲੇ ਜਿਹੜੇ ਫੁੱਲ ਜਾਣਗੇ ਸਾਡੇ। ਚਮਚ ਦਾ ਚੌਥਾ ਕੁ ਹਿੱਸਾ ਅਸੀਂ ਇਹਦੇ ਵਿੱਚ ਹਿੰਗ ਪਾ ਦੇਵਾਂਗੇ। ਹਿੰਗ ਸਾਨੂੰ ਯਾਦ ਭੁੱਲ ਗਈ ਪਾਣੀ, ਇਹਨੂੰ ਵੀ ਅਸੀਂ ਇਹਦੇ ਵਿੱਚ ਘੋਲ ਕੇ ਰੱਖ ਦੇਵਾਂਗੇ। ਥੋੜ੍ਹੀ ਦੇਰ ਤੱਕ ਜਿਹੜੇ ਸਾਡੇ ਮਸਾਲੇ ਫੁੱਲ ਜਾਣਗੇ। ਇੱਧਰ ਜਿਹੜਾ ਸਾਡਾ ਪਿਆਜ਼ ਆ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਨਾਲ ਹੀ ਦੋ ਪਾ ਦੇਵਾਂਗੇ ਹਰੀਆਂ ਮਿਰਚਾਂ ਲੰਬੀਆਂ ਲੰਬੀਆਂ ਕੱਟੀਆਂ ਹੋਈਆਂ। ਇਹਨਾਂ ਨੂੰ ਅਸੀਂ ਪਕਾਵਾਂਗੇ ਦੋ ਕੁ ਮਿੰਟ। ਪਿਆਜ਼ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ ਕੱਦੂਕਸ ਕੀਤੇ ਹੋਏ। ਦੋ ਅਸੀਂ ਟਮਾਟਰਾਂ ਨੂੰ ਇੱਦਾਂ ਕੱਦੂਕਸ ਕਰਕੇ ਰੱਖ ਲਿਆ ਹੈ। ਟਮਾਟਰ ਪਾਉਣ ਤੋਂ ਬਾਅਦ ਅਸੀਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ।
ਦੋ ਅਸੀਂ ਇਹਦੇ ਵਿੱਚ ਕੱਦੂਕਸ ਕੀਤੇ ਹੋਏ ਟਮਾਟਰ ਪਾਏ ਆ ਤੇ ਅੱਧਾ ਟਮਾਟਰ ਅਸੀਂ ਇਹਦੇ ਵਿੱਚ ਕੱਟ ਕੇ ਪਾ ਦੇਵਾਂਗੇ। ਕੱਦੂਕਸ ਕੀਤੇ ਟਮਾਟਰ ਦਾ ਆਪਣਾ ਸਵਾਦ ਹੈ ਤੇ ਕੱਟੇ ਹੋਏ ਟਮਾਟਰ ਦਾ ਆਪਣਾ ਸਵਾਦ ਹੈ। ਅੱਧਾ ਕੁ ਟਮਾਟਰ ਹੀ ਅਸੀਂ ਪਾਣਾ ਹੈ ਕੱਟਿਆ ਹੋਇਆ। ਚੰਗੀ ਤਰ੍ਹਾਂ ਮਸਾਲੇ ਨੂੰ ਪਕਾਵਾਂਗੇ, ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਜਲਦੀ ਭੁੱਜ ਹੋ ਜਾਵੇ, ਉਹਦੇ ਕਰਕੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ। ਬਿਲਕੁਲ ਅੱਧਾ ਕੁ ਚਮਚ ਅਸੀਂ ਨਮਕ ਦਾ ਪਾ ਦੇਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਟਮਾਟਰ ਚੰਗੀ ਤਰ੍ਹਾਂ ਭੁੱਜ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜਿਹੜੇ ਅਸੀਂ ਮਸਾਲੇ ਘੋਲ ਕੇ ਰੱਖੇ ਸੀ, ਉਹ ਆਪਾਂ ਫਰਾਈ ਪੈਨ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਸਾਡੇ ਸੁੱਕੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣਗੇ, ਫਿਰ ਅਸੀਂ ਇਹ ਮਸਾਲਿਆਂ ਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਦੇਖੋ, ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ, ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ। ਉਧਰ ਜਿਹੜੀ ਸਾਡੀ ਦਾਲ ਹੈ, ਉਹ ਆਪਾਂ ਕੁੱਕਰ ਖੋਲ੍ਹ ਕੇ ਦੇਖ ਲਿਆ ਹੈ। ਕੁੱਕਰ ਨੂੰ ਅਸੀਂ ਗੈਸ ਦੇ ਉੱਤੇ ਰੱਖ ਦਿੱਤਾ ਹੈ, ਗੈਸ ਔਨ ਕਰ ਦਿੱਤੀ ਹੈ। ਇਹਨੂੰ ਆਪਾਂ ਥੋੜ੍ਹੀ ਦੇਰ ਬਿਨਾਂ ਢੱਕਣ ਦੇ ਰਝਾਵਾਂਗੇ। ਫਰਾਈ ਪੈਨ ਵਾਲਾ ਮਸਾਲਾ ਅਸੀਂ ਕੁੱਕਰ ਵਾਲੀ ਦਾਲ ਦੇ ਵਿੱਚ ਪਾ ਦਿੱਤਾ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਿਨਾਂ ਢੱਕਣ ਦੇ ਅਸੀਂ ਦਾਲ ਨੂੰ ਪਕਾਵਾਂਗੇ ਤਾਂ ਜੋ ਜਿਹੜਾ ਘੀਆ ਹੈਗਾ ਚੰਗੀ ਤਰ੍ਹਾਂ ਪੱਕ ਜਾਵੇ, ਘੁਲ ਜਾਵੇ, ਦਾਲ ਦੇ ਵਿੱਚ ਮਿਕਸ ਹੋ ਜਾਵੇ। ਦਸ ਕੁ ਮਿੰਟ ਤੱਕ ਅਸੀਂ ਦਾਲ ਨੂੰ ਮੱਠੇ ਸੇਕ ਦੇ ਉੱਤੇ ਪਕਾਵਾਂਗੇ। ਦਸਾਂ ਮਿੰਟਾਂ ਤੱਕ ਹੀ ਜਿਹੜੀ ਸਾਡੀ ਦਾਲ ਹੈ ਚੰਗੀ ਤਰ੍ਹਾਂ ਪੱਕ ਜਾਏਗੀ, ਜਿਹੜਾ ਘੀਆ ਹੈ ਚੰਗੀ ਤਰ੍ਹਾਂ ਘੁਲ ਜਾਏਗਾ ਦਾਲ ਦੇ ਵਿੱਚ। ਦਾਲ ਇੱਧਰ ਸਾਡੀ ਪੱਕ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਹਰਾ ਧਨੀਆ। ਉੱਪਰੋਂ ਦੀ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਗਰਮ ਮਸਾਲਾ ਅਸੀਂ ਨਹੀਂ ਪਾਇਆ ਸੀ, ਜਿਹੜਾ ਘਰ ਦਾ ਕੁੱਟਿਆ ਹੋਇਆ ਗਰਮ ਮਸਾਲਾ ਅਸੀਂ ਉਹ ਪਾ ਦੇਵਾਂਗੇ। ਇੱਕ ਚਮਚ ਦੇ ਕਰੀਬ ਅਸੀਂ ਗਰਮ ਮਸਾਲਾ ਪਾ ਦਿੱਤਾ ਹੈ। ਮਸਾਲਾ ਪਾਉਣ ਤੋਂ ਬਾਅਦ ਇੱਕ ਵਾਰ ਕੜਛੀ ਮਾਰ ਲੈਂਦੇ ਹਾਂ। ਦੇਖੋ, ਇੱਧਰ ਜਿਹੜੀ ਸਾਡੀ ਦਾਲ ਹੈ ਚੰਗੀ ਤਰ੍ਹਾਂ ਘੁਲ ਚੁੱਕੀ ਹੈ। ਦਾਲ ਬਣ ਕੇ ਤਿਆਰ ਹੈ ਤੇ ਹੁਣ ਅਸੀਂ ਜਿਹੜੀ ਇਹ ਦਾਲ ਹੈ ਇਹਨੂੰ ਆਪਾਂ ਚੌਲਾਂ ਦੇ ਨਾਲ ਸਰਵ ਕਰਾਂਗੇ। ਜਦੋਂ ਵੀ ਦਾਲ ਬਣਾਉਣੀ ਹੋਵੇ, ਤੁਸੀਂ ਇਹਦੇ ਨਾਲ ਚੌਲ ਜ਼ਰੂਰ ਬਣਾਇਓ, ਚੌਲਾਂ ਦੇ ਨਾਲ ਹੀ ਇਹ ਦਾਲ ਜ਼ਿਆਦਾ ਸਵਾਦ ਲੱਗਦੀ ਹੈ। ਸਾਡੀ ਜਿਹੜੀ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਮਿਲਦੇ ਆ ਫਿਰ ਕੋਈ ਨਵੀਂ ਵੀਡੀਓ ਦੇ ਨਾਲ।